ਖਹਿਰਾ ਮੈਡੀਕਲ ਸਟੋਰ ਹੈਗਾ ਬਟਾਲਾ ਬੱਸ ਸਟੈਂਡ ਦੇ ਬਿਲਕੁਲ ਆਪੋਜ਼ਿਟ, ਜਿਹਦੇ ਦੁਕਾਨ ਤੇ ਰੇਡ ਕੀਤੀ ਗਈ ਸੀਗੀ ਆਪਣੇ ਡਰੱਗ ਇੰਸਪੈਕਟਰ ਸਾਹਿਬ ਨੂੰ ਨਾਲ ਲੈ ਕੇ, ਤੇ ਉੱਥੇ ਪ੍ਰੀਗਾਬਲਿਨ ਜਿਹੜੇ ਕੈਪਸੂਲਸ ਹੈਗੇ ਆ, ਉਹ ਉਹਦੇ ਸੇਲ ਆਊਟ ਕਰਦਾ ਸੀਗਾ, ਜਿਹਦੇ ਤੇ ਫਿਰ ਡਰੱਗ ਇੰਸਪੈਕਟਰ ਦੀ ਰਿਪੋਰਟ ਤੇ ਉਹਦਾ ਲਾਇਸੈਂਸ ਕੈਂਸਲ ਹੋ ਗਿਆ। ਅੱਜ ਅਸੀਂ ਉਹਦੇ ਲਾਇਸੈਂਸ ਉੱਥੇ ਉਹਨਾਂ ਦੇ ਚਿਪਕਾਤਾ ਹੈ ਤੇ ਹੁਣ ਉਹਦੇ ਤਹਿਤ ਇਹ ਜਿਹੜਾ ਖਹਿਰਾ ਮੈਡੀਕਲ ਸਟੋਰ ਹੈ, ਇਹ ਕੋਈ ਵੀ ਦਵਾਈ ਨਹੀਂ ਉੱਥੇ ਵੇਚ ਸਕਦਾ, ਕਿਸੇ ਕਿਸਮ ਦੀ ਆਪਣੇ ਬੋਰਡ ਨਹੀਂ ਲਗਾ ਸਕਦਾ, ਜਿਹਨੂੰ ਹਦਾਇਤ ਕਰ ਦਿੱਤੀ ਹੈ ਕਿ ਇਹਨੂੰ ਉੱਥੋਂ ਖਤਮ ਕਰ ਦੇਵੇ, ਸਾਰਾ ਆਪਣੇ ਬੋਰਡ ਬਾਰਡ ਉਤਾਰ ਦੇਵੇ।
ਦੁਕਾਨ ਖੁੱਲ੍ਹੀ ਰੱਖਦਾ ਜਾਂ ਉਹ ਰਿਮੂਵ ਨਹੀਂ ਕਰਦਾ?
ਹਾਂਜੀ।
ਜੇ ਬਾਈ ਚਾਂਸ ਉਹ
ਨਹੀਂ, ਫਿਰ ਉਹਦੇ ਲਈ ਵੀ ਕਾਨੂੰਨ ਹੈਗਾ ਜੀ। ਫਿਰ ਉਹ ਡਰੱਗ ਇੰਸਪੈਕਟਰ ਨੂੰ ਨਾਲ ਲਿਜਾ ਕੇ ਤੇ ਸਾਰੀ ਉਹਦੇ ਤੇ ਫਿਰ ਕਾਰਵਾਈ ਦੁਬਾਰਾ ਹੋ
ਕੋਈ ਦੁਕਾਨ ਤੇ ਸੀਲ ਕੀਤੀ, ਉਹ ਮਾਮਲਾ?
ਰਤਨ ਮੈਡੀਕਲ ਸਟੋਰ ਹੈਗਾ ਜੀ, ਇਹ ਕੈਂਪ ਦੇ ਬਿਲਕੁਲ ਆਪੋਜ਼ਿਟ ਹੈਗਾ। ਉੱਥੇ ਅੱਜ ਤੋਂ ਕੁਝ ਦਿਨ ਪਹਿਲਾਂ ਉੱਥੇ ਰੇਡ ਕੀਤੀ ਗਈ ਸੀਗੀ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ, ਪਰ ਉੱਥੇ ਹੀ ਉਹ ਬੰਦਾ ਅਸ਼ਵਨੀ ਕੁਮਾਰ ਸੀਗਾ ਉਹਦਾ ਓਨਰ, ਤੇ ਉਹਦੀ ਵਾਈਫ ਦੇ ਨਾਂ ਤੇ ਡਰੱਗ ਲਾਇਸੈਂਸ ਹੈਗਾ। ਉਹਨੇ ਉੱਥੇ ਅਫੀਮ ਵੀ ਵੇਚ ਰਿਹਾ ਸੀ, 10,000 ਰੁਪਏ ਦੀ ਕਿਸੇ ਨੂੰ ਉਹਨੇ ਅਫੀਮ ਵੇਚੀ ਸੀ, ਜੋ ਦੋਨੇ ਜਣੇ ਅਸੀਂ ਫੜ ਕੇ ਤੇ ਉਹਦਾ ਕੇਸ ਰਜਿਸਟਰ ਕੀਤਾ ਸੀ। ਇਸ ਟਾਈਮ ਜਿਹੜਾ ਅਸ਼ਵਨੀ ਕੁਮਾਰ ਹੈ, ਉਹ ਜੇਲ੍ਹ ਦੇ ਵਿੱਚ ਹੈਗਾ ਸੀਗਾ ਤੇ ਉਹਦਾ ਵੀ ਲਿਖ ਕੇ ਭੇਜਿਆ ਸੀ, ਜੋ ਜ਼ੋਨਲ ਲਾਇਸੈਂਸਿੰਗ ਅਥਾਰਟੀ ਜਿਹੜੀ ਹੈਗੀ ਆ, ਉਹਨਾਂ ਵੱਲੋਂ ਉਹਨਾਂ ਦਾ ਵੀ ਲਾਇਸੈਂਸ ਅੱਜ ਕੈਂਸਲ ਕਰ ਦਿੱਤਾ ਗਿਆ ਹੈ ਤੇ ਉਹ ਲਾਇਸੈਂਸ ਜਿਹੜਾ ਹੈ, ਉਹ ਵੀ ਉਹਨਾਂ ਨੂੰ ਦੁਕਾਨ ਨੂੰ ਉਹਨੂੰ ਸੀਲ ਕਰ ਦਿੱਤਾ ਹੈ, ਕਿਉਂਕਿ ਉਹਨਾਂ ਤੇ ਐਨਡੀਪੀਐਸ ਦਾ ਵੀ ਕੇਸ ਰਜਿਸਟਰਡ ਆ, ਬੰਦਾ ਵੀ ਅੰਦਰ ਹੈਗਾ ਸੀ। ਉੱਤੋਂ ਉਹਨਾਂ ਤੇ ਤੋਂ ਇਲਾਵਾ ਨਾਲ ਹੀ ਪ੍ਰੀਗੈਬਲਿਨ ਦੇ ਵੀ ਕੈਪਸੂਲਸ ਉਹਦੇ ਕੋਲੋਂ ਉਸ ਟਾਈਮ ਤੇ ਫੜੇ ਗਏ ਸੀ, ਇਸ ਲਈ ਉਹ ਵੀ ਅੱਜ ਅਸੀਂ ਸੀਲ ਕੀਤਾ ਹੈ। ਇਸ ਤੋਂ ਇਲਾਵਾ ਜੀ ਕੱਲ੍ਹ ਅਸੀਂ ਦੋ ਹੋਰ ਮੈਡੀਕਲ ਸਟੋਰ ਹੈਗੇ ਸੀਗੇ। ਇੱਕ ਤਾਂ ਪਾਰਸ ਮੈਡੀਕਲ ਸਟੋਰ ਹੈ ਅਲੀਵਾਲ, ਇਹ ਥਾਣਾ ਘਣੀਏ ਕੇ ਬੰਗਰ ਦੇ ਅੰਡਰ ਆਉਂਦਾ ਹੈ। ਉੱਥੋਂ ਵੀ ਅਸੀਂ 500 ਪ੍ਰੀਗੈਬਾਲਿਨ ਦੇ ਜਿਹੜੇ ਕੈਪਸੂਲ ਤੇ 48, 50 ਜਿਹੜੇ ਹੈਗੇ ਆ ਟ੍ਰੈਮਾਡੋਲ ਦੇ ਕੈਪਸੂਲ ਉੱਥੇ ਡਰੱਗ ਇੰਸਪੈਕਟਰ ਨੇ ਨਾਲ ਲਿਆ ਸੀ, ਜਿਹੜਾ ਕਿ ਫਿਰ ਕਿਉਂਕਿ ਟ੍ਰੈਮਾਡੋਲ ਜਿਹੜਾ ਐਨਡੀਪੀਐਸ ਦੀ ਜ਼ਦ 'ਚ ਆਉਂਦਾ ਹੈ, ਇਸ ਲਈ ਉਹਨਾਂ ਦੇ ਖਿਲਾਫ ਐਨਡੀਪੀਐਸ ਦਾ ਵੀ ਕੇਸ ਰਜਿਸਟਰ ਕੀਤਾ ਹੈ ਤੇ ਉਹਨਾਂ ਦਾ ਵੀ ਹੁਣ ਲਾਇਸੈਂਸ ਕੈਂਸਲ ਕਰਨ ਲਈ ਲਿਖ ਕੇ ਭੇਜਿਆ ਹੋਇਆ ਹੈ।
ਕੁਝ ਸਮਾਂ ਤਾਂ ਹੋਲਡ ਆਨ ਬਟ ਮੁੜ ਕੇ ਕੰਟੀਨਿਊ ਹੋ ਜਾਂਦੇ ਨੇ। ਹੁਣ ਜਿਸ ਤਰ੍ਹਾਂ ਤੁਸੀਂ ਕੈਂਸਲ ਕਰਵਾ ਰਹੇ ਹੋ ਲਾਇਸੈਂਸ, ਇਹਨਾਂ
ਇਹਨਾਂ ਨਾਲ ਜੀ ਬਹੁਤ ਜ਼ਿਆਦਾ ਠੱਲ੍ਹ ਪਏਗੀ। ਅਸੀਂ ਇਸ ਤੋਂ ਇਲਾਵਾ ਇੱਕ ਤਰਨਦੀਪ ਮੈਡੀਕਲ ਕੇਅਰ ਸੈਂਟਰ, ਕਿਲ੍ਹਾ ਲਾਲ ਸਿੰਘ, ਤਰਨਦੀਪ ਮੈਡੀਕਲ ਕੇਅਰ ਸੈਂਟਰ, ਉਹਨੇ ਵੀ ਪੂਰੇ ਕਲੀਨਿਕ ਦੇ ਸਾਈਨ ਲਗਾ ਕੇ ਆਪਣੇ ਆਪ ਨੂੰ ਡਾਕਟਰ ਦੱਸ ਕੇ, ਜਦੋਂ ਕਿ ਉਹਦੇ ਕੋਲ ਕੋਈ ਡਿਗਰੀ ਨਹੀਂ, ਕੋਈ ਉਹਦੇ ਕੋਲ ਲਾਇਸੈਂਸ ਨਹੀਂ, ਉਹ ਇਸ ਤਰ੍ਹਾਂ ਖੋਲ੍ਹ ਕੇ ਤੇ ਉੱਥੇ ਵੇਚ ਰਿਹਾ ਸੀ। ਤੇ ਕੱਲ੍ਹ ਉਹਦੇ ਕੋਲੋਂ ਵੀ 542 ਕੈਪਸੂਲ ਅਸੀਂ ਪ੍ਰੀ ਗੈਬਾਬਲਿਨ ਔਰ ਦੋ ਲਾਈਟਰ, ਦੋ ਪੰਨੀਆਂ, ਯਾਨੀ ਕਿ ਉਹ ਅੰਦਰ ਬੈਠਾਇਆ ਹੀ, ਮਤਲਬ ਜਿਹੜਾ ਵੀ ਕੋਈ ਕਸਟਮਰ ਹੈ ਉੱਥੇ ਹੀ ਪਿਆਈ ਜਾ ਰਿਹਾ ਸੀ, ਉੱਥੇ ਹੀ ਸਾਰਾ ਕੁਝ ਇਹ ਕਰ ਰਿਹਾ ਸੀ। ਅਸੀਂ ਉਹਦੇ ਤੇ ਵੀ ਕੇਸ ਕੱਲ੍ਹ ਰਜਿਸਟਰਡ ਕਰਕੇ ਤੇ ਉਹਦੀ ਸਾਰੀ ਦੁਕਾਨ ਹੀ ਉਹ ਜ਼ਬਤ, ਕਿਉਂਕਿ ਉਹਦੇ ਕੋਲ ਤਾਂ ਲਾਇਸੈਂਸ ਹੀ ਕੋਈ ਨਹੀਂ ਸੀ ਹੈਗਾ। ਉਹ ਵੀ ਜੀ। ਤੇ ਪਰਸੋਂ ਅਸੀਂ ਜੀ ਇੱਕ 100 ਗ੍ਰਾਮ ਜਿਹੜੀ ਹੈ ਹੀਰੋਇਨ ਵੀ ਅਸੀਂ ਰਿਕਵਰ ਕੀਤੀ ਹੈ ਤੇ ਉਹ ਇੱਧਰ ਕਾਦੀਆਂ ਇਲਾਕੇ ਦੇ ਵਿੱਚੋਂ, ਤੇ ਉਹਦੇ ਵਿੱਚ ਵੀ ਅਸੀਂ ਦੋ ਬੰਦੇ ਅਰੈਸਟ ਕੀਤੇ ਆ ਤੇ ਉਹਨਾਂ ਦਾ ਹੋਰ ਵੀ ਜਿਹੜੇ ਨੋਮੀਨੇਟ ਉਹਦੇ 'ਚ ਹੋਏ ਆ, ਉਹਨਾਂ ਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ। ਜਿਵੇਂ ਮਾਨਯੋਗ ਸਾਡੇ ਸੀਐਮ ਸਾਹਿਬ ਤੇ ਗੌਰਵ ਯਾਦਵ ਸਾਡੇ ਡੀਜੀਪੀ ਪੰਜਾਬ ਆਈਪੀਐਸ ਤੇ ਸੁਹੇਲ ਕਾਸਿਮ ਆਈਪੀਐਸ, ਐਸਐਸਪੀ ਬਟਾਲਾ, ਇਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਹੁਣ ਡਰੱਗ ਤੇ ਅਸੀਂ ਬਹੁਤ ਜ਼ਿਆਦਾ ਪਿੱਛੇ ਪਏ ਹਾਂ ਔਰ ਇਹਨਾਂ ਦੇ ਜਿਹੜੇ ਆਪਣੇ ਆਪ ਨੂੰ ਇਹ ਵੱਡੀਆਂ ਮੱਛੀਆਂ, ਛੋਟੀਆਂ ਮੱਛੀਆਂ ਦੱਸ ਰਹੇ ਆ ਔਰ ਇਹਦੀ ਕਮਾਈ ਕਰ ਰਹੇ ਆ, ਇਹਨਾਂ ਨੂੰ ਹੁਣ ਕਿਸੇ ਵੀ ਕੀਮਤ ਤੇ ਅਸੀਂ ਬਖਸ਼ਾਂਗੇ ਨਹੀਂ। ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਲਾਇਸੈਂਸ ਕੈਂਸਲ ਹੋਣ ਨਾਲ ਬਹੁਤ ਜ਼ਿਆਦਾ ਇਫੈਕਟ ਹੋਏਗਾ। ਤੁਹਾਡੇ ਚੈਨਲ ਦੇ ਮਾਧਿਅਮ ਤੇ ਮੈਂ ਬਾਕੀਆਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦਾ, ਜਿਹੜੇ ਮੈਡੀਕਲ ਸਟੋਰ ਹੈਗੇ, ਜੇ ਉਹ ਇਸ ਤਰੀਕੇ ਦਾ ਕੋਈ ਵੀ ਕ੍ਰਾਈਮ ਕਰ ਰਹੇ ਆ ਤਾਂ ਉਹਨਾਂ ਨੂੰ ਬਾਜ਼ ਆ ਜਾਣ, ਅਦਰਵਾਈਜ਼ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ।